1708 ਈਸਵੀ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਜਾਂਦੇ ਹਨ। ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪ ਦਿੰਦੇ ਹਨ। ਮਾਤਾ ਸੁੰਦਰ ਕੌਰ ਜੀ ਇਕੱਲੇ ਰਹਿ ਜਾਂਦੇ ਹਨ। ਪੰਥ ਦੇ ਕੁਝ ਸੇਵਾਦਾਰ ਮਾਤਾ ਜੀ ਕੋਲ ਇੱਕ 7-8 ਸਾਲ ਦਾ ਬੱਚਾ ਲੈ ਕੇ ਜਾਂਦੇ ਹਨ ਕਿ ਮਾਤਾ ਜੀ, ਤੁਸਾਂ ਨੇ ਸਾਰਾ ਪਰਿਵਾਰ ਕੌਮ ਦੇ ਲੇਖੇ ਲਾ ਦਿੱਤਾ, ਇਸ ਬੱਚੇ ਨੂੰ ਆਪਣੇ ਕੋਲ ਰੱਖੋ, ਆਪਣਾ ਹੀ ਪੁੱਤਰ ਸਮਝਣਾ, ਇਸ ਨੂੰ ਬਾਣੀ ਬਾਣੇ ਦਾ ਧਾਰਨੀ ਬਣਾਉਣਾ। ਮਾਤਾ ਜੀ ਨੇ ਉਸ ਬੱਚੇ ਨੂੰ ਆਪਣੇ ਕੋਲ ਰੱਖਿਆ, ਆਪਣੇ ਪੁੱਤਰਾਂ ਵਾਂਗੂ ਪਾਲਿਆ, ਉਸ ਨੂੰ ਗੁਰਬਾਣੀ ਸਿਖਾਈ, ਕੀਰਤਨ ਸਿਖਾਇਆ। ਜਦੋਂ ਉਹ ਬੱਚਾ 13-14 ਸਾਲ ਦਾ ਹੋਇਆ ਤਾਂ ਸਿੰਘਾਂ ਕੋਲ ਇੱਕ ਹੁਕਮਨਾਮਾ ਲਿਖ ਕੇ ਭਾਈ ਕਪੂਰ ਸਿੰਘ ਕੋਲ ਭੇਜਿਆ ਤੇ ਉਸ ਹੁਕਮਨਾਮੇ ਵਿੱਚ ਲਿਖਿਆ ਸੀ, ਇਹ ਮੇਰਾ ਹੀ ਸੁੱਤ ਆ, ਮੇਰਾ ਪੁੱਤਰ ਆ, ਇਸ ਨੂੰ ਗੁਰਬਾਣੀ ਸਿਖਾਈ ਹੋਈ ਆ, ਕੀਰਤਨ ਸਿਖਾਇਆ ਹੋਇਆ, ਇਸ ਨੂੰ ਸ਼ਸਤਰਧਾਰੀ ਬਣਾਉਣਾ, ਤਲਵਾਰਬਾਜ਼ੀ ਸਿਖਾਉਣੀ, ਘੋੜਸਵਾਰੀ ਸਿਖਾਉਣੀ, ਇਸ ਨੂੰ ਕੌਮ ਦਾ ਜਥੇਦਾਰ, ਕੌਮ ਦਾ ਯੋਧਾ ਬਣਾਉਣਾ। ਸੋ ਭਾਈ ਕਪੂਰ ਸਿੰਘ ਨੇ ਉਹ ਬੇਨਤੀ ਕਬੂਲ ਕਰਕੇ ਉਸ ਬੱਚੇ ਨੂੰ ਆਪਣੇ ਕੋਲ ਰੱਖਿਆ। ਬੱਚੇ ਨੂੰ ਪੁੱਛਿਆ ਕਿ ਬੇਟਾ, ਤੇਰਾ ਨਾਮ ਕੀ ਆ? ਕਹਿੰਦਾ, ਮਾਤਾ ਜੀ ਨੇ ਮੇਰਾ ਨਾਮ ਜੱਸਾ ਸਿੰਘ ਰੱਖਿਆ ਵਾ। ਤੇ ਭਾਈ ਜੱਸਾ ਸਿੰਘ 4-5 ਸਾਲ ਮਾਤਾ ਜੀ ਦੇ ਨਾਲ ਦਿੱਲੀ ਵੀ ਰਹਿ ਕੇ ਆਏ ਸਨ, ਜਿਸ ਕਰਕੇ ਬਹੁਤੇ ਸ਼ਬਦ ਉਹ ਹਿੰਦੀ ਦੇ ਬੋਲ ਜਾਂਦੇ ਸਨ। ਵੱਡੀ ਉਮਰ ਦੇ ਖਾਲਸੇ ਮਜ਼ਾਕ ਵਿੱਚ ਇਹਨਾਂ ਨੂੰ ਕਦੇ ਕਹਿਣਾ, "ਅਰੇ ਇੱਧਰ ਆ, ਅਰੇ ਉੱਧਰ ਜਾ," ਜਿਸ ਕਰਕੇ ਚਿੜ ਜਾਂਦਾ ਸੀ ਭਾਈ ਜੱਸਾ ਸਿੰਘ। ਇੱਕ ਦਿਨ ਉਹਨਾਂ ਨੇ ਸ਼ਿਕਾਇਤ ਕੀਤੀ ਭਾਈ ਕਪੂਰ ਸਿੰਘ ਕੋਲ ਕਿ ਮੈਨੂੰ ਖਾਲਸੇ ਮੇਰਾ ਮਜ਼ਾਕ ਉਡਾਉਂਦੇ ਆ ਮੇਰੀ ਭਾਸ਼ਾ ਦਾ, ਵੀ ਮੈਨੂੰ ਜਾਂ ਤਾਂ ਮੇਰੇ ਪਿੰਡ ਛੱਡ ਦੇਵੋ ਜਾਂ ਮੈਨੂੰ ਮਾਤਾ ਜੀ ਕੋਲ ਪਹੁੰਚਦਾ ਕਰ ਦਿਓ। ਭਾਈ ਕਪੂਰ ਸਿੰਘ ਨੇ ਆਪਣੇ ਕੋਲ ਬਿਠਾਇਆ, ਕਹੇ, ਬੇਟਾ, ਇਹਨਾਂ ਖਾਲਸਿਆਂ ਦਾ ਗੁੱਸਾ ਨਾ ਕਰਨਾ, ਇਹ ਖਾਲਸੇ ਗੁਰੂ ਗੋਬਿੰਦ ਸਿੰਘ ਦੀ ਫੌਜ ਆ। ਮੈਨੂੰ ਘੋੜਿਆਂ ਦੀ ਲਿੱਦ ਚੱਕਣ ਵਾਲੇ ਨੂੰ, ਖਾਲਸੇ ਦੇ ਕਛਹਿਰੇ ਚੋਲੇ ਸਿਉਣ ਵਾਲੇ ਨੂੰ, ਨੀਵੀਂ ਜਾਤ ਵਾਲੇ ਨੂੰ ਭਾਈ ਕਪੂਰ ਸਿੰਘ ਤੋਂ ਨਵਾਬ ਕਪੂਰ ਸਿੰਘ ਬਣਾਇਆ ਤੇ ਤੈਨੂੰ ਪਤਾ ਨਹੀਂ ਕੀ ਕੁਝ ਦੇਣਾ ਵਾ। ਫਿਰ ਇਤਿਹਾਸ ਗਵਾਹ ਵਾ, ਭਾਈ ਜੱਸਾ ਸਿੰਘ ਆਹਲੂਵਾਲੀਆ ਲਾਲ ਕਿਲ੍ਹੇ ਨੂੰ ਢਾਹ ਕੇ ਫਿਰ ਉੱਥੋਂ ਦੀਆਂ ਸਿੱਲ੍ਹਾਂ ਘੋੜਿਆਂ ਮਗਰ ਖਿੱਚ ਕੇ ਅਕਾਲ ਤਖਤ ਲੈ ਕੇ ਆਂਦੀਆਂ, ਜੋ ਕੁਝ ਟਾਈਮ ਉੱਥੇ ਪਈਆਂ ਰਹੀਆਂ, ਕਿਉਂਕਿ ਭੁਲੇਖੇ ਨਾਲ ਉੱਥੇ ਸਿੱਖ ਮੱਥਾ ਟੇਕ ਦਿੰਦੇ ਸਨ। ਫਿਰ ਉਸ ਸਿੱਲ੍ਹਾਂ ਨੂੰ ਹਟਾ ਕੇ ਰਾਮਗੜ੍ਹੀਆ ਬੁੰਗਾ, ਜੋ ਰਾਮਦਾਸ ਜੀ ਲੰਗਰ ਕੋਲ ਆ, ਉੱਥੇ ਉਹ ਰੱਖੀਆਂ, ਉਹ ਜੋ ਅੱਜ ਵੀ ਮੌਜੂਦ ਨੇ। ਸੋ ਬੇਟਾ, ਘੋੜਿਆਂ ਦੀਆਂ ਲਿੱਦਾਂ ਚੱਕਣ ਵਾਲੇ ਨੂੰ ਐਡੀਆਂ ਇਹ ਨਵਾਬੀ ਬਖਸ਼ ਸਕਦੇ ਆ, ਤੈਨੂੰ ਪਤਾ ਨਹੀਂ ਕੀ ਬਣਾਉਣਾ। ਫਿਰ ਇੱਕ ਵਾਰੀ ਕੀ ਹੋਇਆ, ਜ਼ਕਰੀਆ ਖਾਨ ਡਰਿਆ ਹੋਇਆ ਸੀ। ਜ਼ਕਰੀਆ ਖਾਨ ਨੇ ਭਾਈ ਸੁਬੇਗ ਸਿੰਘ ਕੋਲ ਸੁਨੇਹਾ ਭੇਜਿਆ ਕਿ ਮੈਂ ਤੁਹਾਨੂੰ ਨਵਾਬੀ ਬਖਸ਼ਦਾ, ਅੱਠ ਪਿੰਡ ਤੇ ਤੁਹਾਨੂੰ ਖਿਲਤ ਦੇ ਦਿੰਨਾ ਵਾਂ ਤੇ 1.25 ਲੱਖ ਰੁਪਏ ਦਿੰਨਾ, ਤੇ ਤੁਸੀਂ ਨਾ ਮੇਰੇ ਨਾਲ ਲੜਿਓ, ਨਾ ਮੈਂ ਤੁਹਾਡੇ ਨਾਲ ਲੜਾਂਗਾ।
ਤੇ ਜਦੋਂ ਸੁਨੇਹਾ ਲੈ ਕੇ ਭਾਈ ਸੁਬੇਗ ਸਿੰਘ ਖਾਲਸੇ ਕੋਲ ਪਹੁੰਚਿਆ ਤਾਂ ਖਾਲਸੇ ਉੱਠ ਕੇ ਖੜ੍ਹੇ ਹੋ ਗਏ। ਕਹਿੰਦੇ, ਸਾਨੂੰ ਨਹੀਂ ਚਾਹੀਦੀ ਇਹੋ ਜਿਹੀ ਨਵਾਬੀ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਅਸੀਂ ਆਪੇ ਹੀ ਯੁੱਧ ਕਰਕੇ ਲੈ ਲਾਂਗੇ। ਤੇ ਭਾਈ ਸਰਦਾਰਾ ਸਿੰਘ ਉਦੋਂ ਕੌਮ ਦੇ ਜਥੇਦਾਰ ਸੀ, ਉਹ ਸਿਆਣੀ ਉਮਰ ਦੇ ਸੀ, ਬਾਣੀ ਬਾਣੇ ਦੇ ਧਾਰਨੀ ਸੀ। ਕਹਿੰਦੇ, ਖਾਲਸਾ ਜੀ, ਚੁੱਪ ਹੋ ਜਾਓ। ਤੇ ਫਿਰ ਬਾਣੀ ਬਾਣੇ ਦੇ ਧਾਰਨੀ ਕੌਣ ਬੋਲੇ ਮੂਹਰੇ ਉਹਨਾਂ ਦੇ? ਤੇ ਫਿਰ ਉਹਨਾਂ ਨੇ ਜਦੋਂ ਚੁੱਪ ਕਰਾ ਕੇ ਕਿਹਾ, ਕਹਿੰਦੇ, ਅੱਜ ਜ਼ਕਰੀਆ ਖਾਨ ਡਰਿਆ ਹੋਇਆ ਵਾ, ਆਪਾਂ ਨੂੰ ਉਹ ਜੇ ਨਵਾਬੀ ਦੇ ਰਿਹਾ ਵਾ ਤਾਂ ਆਪਾਂ ਨੂੰ ਕੀ, ਫਿਰ ਆਪਾਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ। ਹਾਂ, ਜੇ ਸਿਧਾਂਤਾਂ ਦੇ ਉਲਟ ਜਾਊਗਾ ਤਾਂ ਆਪਾਂ ਉਹਦੇ ਨਾਲ ਉਸ ਤਰ੍ਹਾਂ ਆਪਾਂ ਵਰਤਾਂਗੇ। ਜੇ ਕਿ ਉਹਨਾਂ ਨੇ ਕਿਹਾ, ਜਿਹੜਾ ਬੰਦਾ ਡਰਿਆ ਹੋਇਆ ਉਸ ਨੂੰ ਡਾਂਗ ਚੱਕਣ ਦੀ ਕੀ ਲੋੜ ਆ? ਸੋ ਫਿਰ ਖਾਲਸੇ ਨੇ ਮੰਨ ਲਿਆ। ਜੋ ਪੁੱਛਿਆ ਵੀ ਹਾਂ ਵੀ ਫਿਰ ਭਾਈ ਸਰਦਾਰਾ ਸਿੰਘ ਨੇ ਵੀ ਹਾਂ ਤਾਂ ਤੁਹਾਨੂੰ ਕਿਹਨੂੰ ਚਾਹੀਦੀ ਹੈ? ਜੋ ਸਰ ਇੱਕ ਨੂੰ ਪੁੱਛਿਆ, ਕਹਿੰਦੇ ਮੈਂ ਨਹੀਂ ਲੈਣੀ ਨਵਾਬੀ। ਦੂਸਰੇ ਨੂੰ ਪੁੱਛਿਆ, ਕਹਿੰਦੇ ਨਹੀਂ, ਮੈਂ ਨਹੀਂ ਲੈਣੀ। ਭਾਈ ਫਿਰ ਸਰਦਾਰਾ ਸਿੰਘ ਜੀ ਕਹਿੰਦੇ ਬਈ ਭਾਈ ਕਪੂਰ ਸਿੰਘ ਨੂੰ ਲੈ ਕੇ ਆਓ, ਜੋ ਘੋੜਿਆਂ ਦੀ ਲਿੱਦ ਚੱਕਦੇ ਆ। ਤੇ ਭਾਈ ਕਪੂਰ ਸਿੰਘ ਨੂੰ ਫਿਰ ਉੱਥੇ ਲੈ ਕੇ ਆਂਦਾ, ਤਾਂ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਖਾਲਸਾ ਨਵਾਬੀ ਦੇ ਰਿਹਾ ਵਾ ਤੇ ਤੁਸੀਂ ਨਵਾਬੀ ਲਓਗੇ? ਤਾਂ ਉਹ ਕਹਿੰਦੇ, ਜਦੋਂ ਪੰਜ ਸਿੰਘ ਖਾਲਸਾ ਹੀ ਮੈਨੂੰ ਯਾਨੀ ਕਿ ਨਵਾਬੀ ਦੇ ਰਿਹਾ ਤਾਂ ਮੈਂ ਜਵਾਬ ਦੇਣ ਵਾਲਾ ਕੌਣ ਹੁੰਨਾ? ਤਾਂ ਪਰ ਕਹਿੰਦੇ, ਮੇਰੀ ਇੱਕ ਸ਼ਰਤ ਆ। ਉਹ ਕਹਿੰਦੇ, ਦੱਸ ਕੀ ਸ਼ਰਤ ਆ ਤੇਰੀ? ਕਹਿੰਦਾ, ਜੀ ਮੈਨੂੰ ਯਾਨੀ ਕਿ ਇੱਕ ਜਿਹੜੀ ਮੈਂ ਘੋੜਿਆਂ ਦੀ ਲਿੱਦ ਚੱਕਦਾ ਵੀ ਉਹ ਮੇਰੀ ਸੇਵਾ ਨਾ ਖੋਹੀ ਜਾਵੇ, ਜੋ ਮੈਂ ਖਾਲਸੇ ਦੇ ਚੋਲੇ ਤੇ ਕਛਹਿਰੇ ਸਿਉਂਨਾ ਉਹ ਮੇਰੀ ਸੇਵਾ ਨਾ ਖੋਹੀ ਜਾਵੇ। ਜਦੋਂ ਇਹ ਮੈਂ ਕੰਮ ਨਿਬੇੜ ਦਿਆ ਕਰੂੰ, ਮੈਂ ਤੁਹਾਡੇ ਨਾਲ ਬਹਿ ਕੇ ਨਵਾਬੀ ਵੀ ਕਰਿਆ ਕਰੂੰਗਾ। ਸੋ ਕਿੱਡੀ ਮਹਾਨ ਗੱਲ ਆ, ਯਾਨੀ ਕਿ ਜੇ ਆਪਣੇ ਕੋਲ ਕੋਈ ਰੁਤਬਾ ਆ ਜਾਵੇ ਤਾਂ ਆਪਾਂ ਪੈਰ ਛੱਡ ਜਾਂਦੇ ਹਾਂ। ਤਾਂ ਪਰ ਭਾਈ ਨਵਾਬ ਕਪੂਰ ਸਿੰਘ ਨੇ ਦੇਖੋ ਆਪਣੀ ਉਹ ਸੇਵਾ ਨਹੀਂ ਛੱਡੀ। ਤੇ ਉਹ ਕਹਿੰਦੇ, ਕੋਈ ਗੱਲ ਨਹੀਂ, ਸਾਨੂੰ ਮਨਜ਼ੂਰ ਆ। ਕਹਿੰਦੇ ਜੀ ਇੱਕ ਸ਼ਰਤ ਹੋਰ ਆ। ਭਾਈ ਸਰਦਾਰਾ ਸਿੰਘ ਬੋਲੇ ਵੀ ਹੁਣ ਤੂੰ ਬਾਹਲੀਆਂ ਸ਼ਰਤਾਂ ਨਾ ਰੱਖ, ਖਾਲਸਾ ਟਿਕਿਆ ਹੋਇਆ, ਜੇ ਗੱਲ ਇੱਧਰ ਉੱਧਰ ਹੋ ਗਈ ਕੰਮ ਸਾਰਾ ਵਿਗੜ ਜਾਣਾ। ਨਹੀਂ ਜੀ, ਕਹਿੰਦਾ ਇੱਕ ਸੁਣੋ ਮੇਰੀ ਇੱਕ ਹੋਰ ਸ਼ਰਤ ਆ। ਉਹ ਕਹਿੰਦੇ, ਦੱਸ ਬੋਲ। ਕਹਿੰਦਾ ਜੀ ਜਿਹੜੀ ਮੈਨੂੰ ਜ਼ਕਰੀਆ ਖਾਨ ਪਸਾਕ ਦਊਗਾ, ਵੀ ਯਾਨੀ ਕਿ ਜਿਹੜੇ ਉਹਦੇ ਹਸਤਾਖਰ ਕੀਤੇ ਹੋਣਗੇ, ਸਾਈਨ ਕੀਤੇ ਹੋਣਗੇ, ਉਹ ਪਸਾਕ ਨੂੰ ਖਾਲਸਾ ਜਿੱਥੇ ਜੋੜੇ ਲਾਹੁੰਦਾ, ਉਹ ਪਸਾਕ ਨੂੰ ਉੱਥੇ ਰੱਖਿਆ ਜਾਵੇ। ਉਹ ਕਹਿੰਦੇ ਕਿਉਂ? ਕਹਿੰਦੇ ਵੀ ਉਹ ਪਸਾਕ ਦੇ ਉੱਤੇ ਖਾਲਸੇ ਲੰਘਣ, ਉੱਤੋਂ ਪੈਰ 'ਚ ਜੁੱਤੀਆਂ ਪਾ ਕੇ ਉੱਤੋਂ ਦੀ ਲੰਘਣ, ਤੇ ਮੈਨੂੰ ਸਾਰੀ ਉਮਰ ਚੇਤੇ ਰਹੂਗਾ, ਜਿਹੜੀ ਇਹ ਮੈਨੂੰ ਨਵਾਬੀ ਮਿਲੀ ਆ, ਇਹ ਮੈਨੂੰ ਮਹਾਰਾਜ ਦੇ ਸਿੱਖਾਂ ਦੇ ਖਾਲਸੇ ਦੇ ਪੈਰਾਂ ਵਿੱਚ ਰੁਲਦੀ ਸੀ, ਜਿਹੜੀ ਅੱਜ ਮੈਨੂੰ ਨਵਾਬੀ ਮਿਲੀ ਆ, ਮੈਨੂੰ ਯਾਦ ਰਹੂਗਾ। ਸੋ ਕਿੱਡੀ ਵੱਡੀ ਗੱਲ ਕਹਿ ਗਏ ਭਾਈ ਕਪੂਰ ਸਿੰਘ ਜੀ। ਤਾਂ ਉਹ ਕਹਿੰਦੇ ਚਲੋ ਠੀਕ ਆ, ਮਨਜ਼ੂਰ ਆ। ਤਾਂ ਫਿਰ ਉਹਨਾਂ ਨੇ ਨਵਾਬੀ ਕੀਤੀ ਭਾਈ ਕਪੂਰ ਸਿੰਘ, ਨਵਾਬ ਕਪੂਰ ਸਿੰਘ। ਫਿਰ ਉਹ ਆਪਣੇ ਰਿਆਸਤ ਜਿਹੜੀ ਕਪੂਰਥਲਾ, ਉਹਨਾਂ ਦੇ ਨਾਲ ਨਾਂ ਤੋਂ ਪਿਆ ਭਾਈ ਕਪੂਰ ਸਿੰਘ ਤੋਂ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਲਾਜ਼ਮੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।